ਚੰਗੀ ਬਾਡੀ ਦੀ ਨੀਲੀ ਘੋੜੀ ਲਿਆਏ ਆ ਅੱਜ। ਜਿਹੜੇ ਨੀਲੀ ਘੋੜੀ ਲੈਣ ਦੇ ਚਾਹਵਾਨ ਆ, ਚੰਗਾ ਤੋਰਾ ਭਾਲਦੇ ਆ, ਬਾਡੀ ਸੋਹਣੀ ਭਾਲਦੇ ਆ, ਸੁਨੱਖੀ ਘੋੜੀ ਲੱਭਦੇ ਆ, 4 ਕੁ ਮਿੰਟਾਂ ਦੀ ਇਹ ਵੀਡੀਓ ਪੂਰੀ ਦੇਖ ਲਿਓ, ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ ਇਹ 'ਚ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਵੀ ਵਧੀਆ ਚੜ੍ਹਦੀ ਕਲਾ 'ਚ ਹੋਣ। ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ, ਆਪਣੇ ਚੈਨਲ ਤੇ ਰੋਜ਼ ਸਵੇਰ ਦੇ ਟਾਈਮ ਇੱਕ ਸੇਲ ਵਾਲੇ ਜਾਨਵਰ ਦੀ, ਚੰਗੇ ਜਾਨਵਰ ਦੀ ਚੰਗੇ ਰੇਟ ਵਿੱਚ ਵੀਡੀਓ ਆਉਂਦੀ ਆ। ਸੋ ਅੱਜ ਉਹੀ ਚੀਜ਼ ਨੂੰ ਦੇਖਦੇ ਹੋਏ ਜਾਇਜ਼ ਰੇਟ ਦੀ ਨੀਲੀ ਘੋੜੀ ਲਿਆਏ ਆ। ਅੱਜ ਕੱਲ੍ਹ ਆਪਣੇ ਪੰਜਾਬ ਵਿੱਚ ਨੀਲੀ ਦਾ ਕਰੇਜ਼ ਫਿਰ ਤੋਂ ਵਧੀਆ ਵੱਧ ਰਿਹਾ ਬਰੀਡਿੰਗ ਲਈ ਘੋੜੀਆਂ। ਜਿਵੇਂ ਮੇਰੇ ਕੋਲ ਜਿਹੜੇ ਭਰਾ ਆਉਂਦੇ ਆ, ਉਹਨਾਂ ਦੀ ਮੈਂ ਚੋਇਸ ਦੇ ਅਨੁਸਾਰ ਦੱਸਦਾ, ਹੋ ਸਕਦਾ ਸਾਰਿਆਂ ਦੀ ਚੋਇਸ ਅੱਡ ਅੱਡ ਦੀ ਹੋਵੇ। ਜਿਹੜੇ ਭਰਾ ਮੇਰੇ ਕੋਲ ਆਉਂਦੇ ਆ, ਨੀਲੀਆਂ ਘੋੜੀਆਂ ਮੇਰੇ ਕੋਲ ਤਕਰੀਬਨ ਇੱਕ ਦੋ ਹੀ ਹੁੰਦੀਆਂ, ਜ਼ਿਆਦਾ ਮਾਰਵਾੜੀ 'ਚ ਹੁੰਦਾ ਜਾਨਵਰ। ਤਾਂ ਨੀਲੀ ਘੋੜੀ ਬਾਹਲਾ ਟਾਈਮ ਮੇਰੇ ਕੋਲ ਖੜ੍ਹਦੀ ਨਹੀਂ, ਤਾਂ ਭਰਾਵਾਂ ਦੀ ਮੰਗ 'ਤੇ ਇੱਕ ਫੇਰ ਨੀਲੀ ਘੋੜੀ ਲਿਆਏ ਆ। ਸੋਹਣੀ ਆ, ਪੁੱਠਾ ਪਾਠਾ ਸੋਹਣਾ, ਕੀ ਖਾਲੀ ਗੱਭਣ, ਕੀ ਡਿਟੇਲ ਆ ਸਾਰੀ ਆਪਾਂ ਨਾ ਵੀਡੀਓ ਦੇ ਵਿੱਚ ਹੀ ਵੇਰਵਾ ਦੇਵਾਂਗੇ। ਬਸ ਤੁਸੀਂ ਵੀਡੀਓ ਦੇ ਨਾਲ ਪੂਰੀ ਵੀਡੀਓ ਪ੍ਰੋਪਰ ਦੇਖ ਲਿਓ, 4 ਕੁ ਮਿੰਟਾਂ ਦੀ ਆ ਤੇ ਸਾਰੀ ਡਿਟੇਲ ਤੁਹਾਨੂੰ ਆਪਾਂ ਵੀਡੀਓ 'ਚ ਦੇ ਦੇਣੀ ਆ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਬੇਨਤੀ ਆ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਕਿਉਂ ਵਿਊ ਤਾਂ ਆ ਜਾਂਦੇ ਵੀਡੀਓ ਦੇ ਉੱਤੇ, ਪਰ ਜਿਹੜੇ ਹਿਸਾਬ ਨਾਲ ਵੀਡੀਓ ਤੇ ਵਿਊ ਆਉਂਦੇ, ਉਹ ਹਿਸਾਬ ਨਾਲ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਤਾਂ ਦੋਸਤੋ, ਸਾਡਾ ਵੀ ਇੱਕ ਹਿਸਾਬ ਦਾ ਹੌਸਲਾ ਟੁੱਟਦਾ ਵੀ ਆਪਾਂ ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਿਆਉਂਦੇ ਹਾਂ ਜਾਇਜ਼ ਰੇਟ 'ਚ, ਪਰ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਸੋ ਬੇਨਤੀ ਹੈ, ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਨਵੀਂ ਤੋਂ ਨਵੀਂ ਜਿਹੜੀ ਅਪਡੇਟ ਆਪਣੇ ਚੈਨਲ ਨਾਲ ਜੁੜੀ ਹੋਈ ਤੁਹਾਨੂੰ ਆਪਣੇ ਚੈਨਲ ਤੇ ਮਿਲਦੀ ਰਹੇ। ਤੇ ਨੀਲੀ ਘੋੜੀ ਲਿਆਏ ਦੋਸਤੋ, ਬਹੁਤ ਚੰਗੀ ਆ, ਬਾਲ ਭੌਰੀਆਂ ਦੀ ਸਾਫ਼ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਬਾਡੀ ਬਣਤਰ ਸਾਰੀ ਤੁਹਾਡੇ ਸਾਹਮਣੇ, ਤੁਸੀਂ ਆਪ ਹੀ ਦੇਖ ਲੈਣੀ, ਉਹ ਚੀਜ਼ ਆਪਾਂ ਨੂੰ ਦੱਸਣ ਦੀ ਲੋੜ ਨਹੀਂ। ਜਿਹੜੀ ਚੀਜ਼ ਤੁਹਾਨੂੰ ਵੀਡੀਓ 'ਚ ਨਹੀਂ ਦਿਸੂ, ਉਹਦੀ ਆਪਾਂ ਡਿਟੇਲ ਤੁਹਾਨੂੰ ਦੇ ਦੇਣੀ ਆ। ਪਹਿਲੀ ਗੱਲ ਤਾਂ ਬਾਲ ਭੌਰੀਆਂ ਦੀ ਸਾਫ਼ ਆ, ਤਕਰੀਬਨ ਸਾਰੇ ਜਾਨਵਰ ਹੀ ਆਪਣੇ ਬਾਲ ਭੌਰੀਆਂ ਤੋਂ ਸਾਫ਼ ਹੁੰਦੇ ਆ। ਦੂਜੀ ਗੱਲ, ਪੈਰਾਂ ਪੂਰਾਂ ਦੀ, ਹੱਥਾਂ ਪੈਰਾਂ ਦੀ ਸਹੀ ਆ, ਅੱਖਾਂ ਦੀ ਸਹੀ ਆ, ਕੋਈ ਕਿਸੇ ਤਰ੍ਹਾਂ ਦਾ ਘੋੜੀ ਕਿਸੇ ਵੀ ਤਰ੍ਹਾਂ ਦਾ ਕੋਈ ਫਾਲਟ ਨਹੀਂ। ਮੌਕੇ ਤੇ ਖਾਲੀ ਆ ਦੋਸਤੋ, ਅੰਦਰ ਦੀ ਸਾਫ਼ ਆ। ਤੇ ਉਮਰ ਦੀ ਗੱਲ ਕਰੀਏ ਤਾਂ ਉਮਰ ਹੈਗੀ 3 ਕੁ ਸਾਲ ਹੋਈ ਹੈ ਦੋਸਤੋ, 3, 3.25 ਸਾਲ ਘੋੜੀ ਦੀ ਉਮਰ ਆ, 60 ਪਲੱਸ ਹਾਈਟ ਆ, ਵਾਢਾ ਬਹੁਤ ਆ। ਜਿਵੇਂ ਹੁਣ ਤੁਸੀਂ ਮੂਹਰੇ ਨੀਲੀ ਘੋੜੀ ਤੋਂ ਜ਼ਿਆਦਾਤਰ ਬਰੀਡਿੰਗ ਵਾਸਤੇ ਹੈ ਨਾ ਵਰਤੀ ਜਾਂਦੀ ਹੈ ਜਾਂ ਰਾਈਡਿੰਗ ਵਾਸਤੇ ਵਰਤੀ ਜਾਂਦੀ ਆ, ਦੋਨਾਂ ਗੱਲਾਂ ਨੂੰ ਪੂਰੀ ਟੌਪ ਦੀ ਆ। ਟੌਪ ਦੀ ਮਤਲਬ ਰਾਈਡਿੰਗ ਦੀ ਵੀ ਐਨ ਕਮਾਲ ਆ, ਤੁਰਦੀ ਬਹੁਤ ਸੋਹਣਾ। ਆ ਕੇ ਟਰਾਈ ਕਰਕੇ ਦੇਖਿਓ। ਸਾਊ, ਇੱਕ ਮੇਨ ਗੱਲ ਆ, ਸਾਊ ਠੰਡੀ ਆ ਤੇ ਦੂਜੀ ਗੱਲ ਤੋਰਾ ਬਹੁਤ ਆ।
ਆਈਂ ਨਹੀਂ ਵੀ ਜਦੋਂ 5-7 ਕਿਲੋਮੀਟਰ ਤੋਰ ਲਈ ਤਾਂ ਹੰਭ ਜੂ, ਹੌਲੀ ਜਿਹੀ ਹੋ ਜੂ। ਜਿਵੇਂ ਜਿਵੇਂ ਤੁਰਦੀ ਉੱਦਾਂ ਉੱਦਾਂ ਤੇਜ਼ ਹੋਈ ਜਾਂਦੀ ਆ। ਦੂਜੀ ਗੱਲ ਅੰਦਰ ਦੀ ਸਾਫ਼ ਆ। ਤੁਸੀਂ ਜਿਹੋ ਜਿਹੇ ਮਰਜ਼ੀ ਨੀਲੇ ਘੋੜੇ ਤੋਂ ਭਰਾਉਣੀ ਆ ਨੀਲੇ ਤੋਂ, ਮਾਰਵਾੜੀ ਤੋਂ ਭਰਾਉਣੀ ਆ ਮਾਰਵਾੜੀ ਤੋਂ, ਨੁਕਰੇ ਤੋਂ ਭਰਾਉਣੀ ਆ ਨੁਕਰੇ ਤੋਂ, ਜਿਹੋ ਜਿਹੇ ਮਰਜ਼ੀ ਘੋੜੇ ਤੋਂ ਭਰਾ ਕੇ ਤੋਂ ਬਰੀਡਿੰਗ ਵੀ ਵਧੀਆ ਲੈ ਸਕਦੇ, ਕਿਉਂ ਬਾਡਾ ਬੂਡਾ ਮਜ਼ਬੂਤ ਆ, ਪੁੱਠਾ ਪਾਠਾ ਬਹੁਤ ਸੋਹਣਾ, ਸੁੰਬਾਂ ਦੀ ਸੋਹਣੀ ਆ, ਲੈਂਥ ਸੋਹਣੀ ਆ, ਗਰਦਨ ਲੰਮੀ ਆ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਵਧੀਆ ਬੱਚਾ ਦੇਣ ਵਾਲੀ ਆ। ਤੇ ਖੜਨੀ ਖੁੜਨੀ ਤੁਸੀਂ ਆਪ ਦੇਖ ਲਓ, ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ, ਉਹ ਚੀਜ਼ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ। ਫੇਸ ਦੀ ਕੁਆਲਿਟੀ ਆ, ਕੰਨਾਂ ਦੀ ਕੁਆਲਿਟੀ ਆ, ਗਰਦਨ ਦਾ ਮਣੀ ਆ, ਉਹ ਸਾਰੀਆਂ ਓਕੇ ਰਿਪੋਰਟਾਂ। ਸੋ ਦੋਸਤੋ, ਦਿਖਾਉਣ ਵਾਲੀਆਂ ਚੀਜ਼ਾਂ ਦਿਖਾਤੀਆਂ ਆਪਾਂ। ਇੱਕ ਵਾਰ ਫੇਰ ਇਹਦਾ ਮੋਟਾ ਜਿਹਾ ਓਵਰਵਿਊ ਦੇ ਦਿੰਦੇ ਆ, ਜੇ ਕੋਈ ਚੀਜ਼ ਰਹਿੰਦੀ ਹੋਈ ਉਹ ਤੁਸੀਂ ਬਾਅਦ ਚ ਫੋਨ ਤੇ ਡਿਟੇਲ ਲੈ ਸਕਦੇ ਆ ਇਹਦੀ। 3, 3.25 ਸਾਲ ਦੋਸਤੋ ਇਹਦੀ ਉਮਰ ਆ, 60 ਪਲੱਸ ਹਾਈਟ ਆ, ਕੰਨਾਂ ਦੀ ਸੁਨੱਖੀ ਆ, ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਅੱਖਾਂ ਦੀ ਸਾਫ਼ ਆ, ਕਿਸੇ ਤਰ੍ਹਾਂ ਦਾ ਕੋਈ ਫਾਲਟ ਨਹੀਂ। 60 ਪਲੱਸ ਹਾਈਟ ਆ, ਮੌਕੇ ਤੇ ਖਾਲੀ ਆ। ਸੋ ਦੋਸਤੋ, ਜੇ ਕਿਸੇ ਦੇ ਆਹ ਕੁਆਲਿਟੀਆਂ ਨਾਲ ਘੋੜੀ ਚੱਲਦੀ ਹੋਈ, ਰੇਟ ਜਾਇਜ਼ ਆ, ਤਾਂ ਆਪਾਂ ਲਾਸਟ ਤੇ ਦੇਵਾਂਗੇ ਨੰਬਰ, ਤੁਸੀਂ ਫੋਨ ਲਾ ਕੇ ਇਹਦੀ ਡਿਟੇਲ ਵੀ ਪਤਾ ਲੈ ਸਕਦੇ ਆ ਜੇ ਰਹਿੰਦੀ ਹੋਈ ਕੋਈ ਦੱਸਣ ਵਾਲੀ, ਤੇ ਰੇਟ ਦਾ ਵੀ ਤੁਸੀਂ ਪਤਾ ਲੈ ਸਕਦੇ ਆ। ਸੋ ਮਿਲਦੇ ਹਾਂ ਆਪਾਂ ਜਲਦੀ ਕਿਸੇ ਇੱਦਾਂ ਦੇ ਨਵੇਂ ਜਾਨਵਰ ਨਾਲ। ਫਾਰਮ ਤੇ ਜਾਨਵਰ ਹੋਰ ਵੀ ਬਹੁਤ ਨਵੇਂ ਆਏ ਆ, ਸਾਰਿਆਂ ਦੀ ਡਿਟੇਲ ਦੇਵਾਂਗੇ। ਬਸ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ 'ਚ ਆਪਦੇ ਆਪਦੇ ਵਿਚਾਰ ਜ਼ਰੂਰ ਦਿਓ। ਤੇ ਆਹ ਨੰਬਰ ਚੱਲ ਵੀ 98722 98960, 98555, 99017। ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।